ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਯਾਦ ਰੱਖਿਆ ਜਾਊਗਾ। ਬਾਬਾ ਬੁੱਧ ਸਿੰਘ ਜੀ, ਬਾਬਾ ਲੋਕਦੀਪ ਸਿੰਘ ਜੀ ਘੁੰਮਣ ਔਰ ਸਾਰੀ ਸੰਗਤ ਨੂੰ ਹੁੰਮ ਹੁਮਾ ਕੇ ਪਹੁੰਚਣ ਲਈ ਸੱਦੇ ਦਿੰਦੇ ਆ। ਸਾਡਾ ਵੀਰ ਗੇਜਾ ਕੈਲੇ ਕਲਾਂ, ਨਾਲ ਪ੍ਰਭ ਕਾਹਲੋਂ ਨਿਊਜ਼ੀਲੈਂਡ, ਨਾਲ ਸਾਡਾ ਲਾਟ ਜੌਲ ਆਸਟ੍ਰੇਲੀਆ, ਨਾਲ ਸਾਡਾ ਰਮਨ ਕਲੇਰ ਯੂਕੇ ਤੇ ਨਾਲ ਸਰਦਾਰ ਗੁਰਦੇਵ ਸਿੰਘ ਜੀ ਸਰਪੰਚ ਸਾਧੂਆਂ ਦੀ ਧਰਤੀ ਤੇ। ਦੋ ਅਕਤੂਬਰ ਨੂੰ ਨਿੱਕੇ ਘੁੰਮਣ ਆਇਓ, ਚੋਟੀ ਦਾ ਕਬੱਡੀ ਕੱਪ ਹੋਊਗਾ। ਅਗਲੇ ਮੈਚ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਰਿਪੋਰਟ ਕਰ ਜਾਣ। ਇੱਕ ਪਾਸੇ ਵਾਹਿਗੁਰੂ ਕਬੱਡੀ ਕਲੱਬ ਔਰ ਦੂਸਰੀ ਸਾਈਡ ਬਾਬਾ ਸੱਧੋਆਣਾ ਕਬੱਡੀ ਕਲੱਬ ਚੌੜੇ। ਔਰ ਸਾਹਮਣੇ ਪੈਂਦੀ ਰੇਡ ਲੱਗਦਾ ਜੱਫਾ। ਸਾਡੇ ਕਾਬਲ ਸਿੰਘ ਜੀ ਕਹਿੰਦੇ ਆ ਵੀ ਪੁਆਇੰਟ ਧਾਵੀ ਦੇ ਹਿੱਸੇ ਹੈ। ਲੈ ਵੀ ਸੁੱਖਾ ਸਿੰਘ ਆ ਗਿਆ ਅਗਲੀ ਰੇਡ।
ਹਾਂਜੀ, ਅਗਲੇ ਮੈਚ ਦੀਆਂ ਟੀਮਾਂ ਜਲਦ ਗਰਾਊਂਡ 'ਚ ਆ ਜਾਣ। ਇਹ ਬੇਨਤੀ ਆ ਦੋਨੇ ਟੀਮਾਂ ਦੇ ਕੋਚ ਸਾਹਿਬਾਨਾਂ ਨੂੰ, ਆਪੋ ਆਪਣੀਆਂ ਟੀਮਾਂ ਲੈ ਕੇ ਜਲਦ ਗਰਾਊਂਡ 'ਚ ਆ ਜਾਣ। ਇਹ ਆ ਸੁੱਖਾ ਲੱਖਣ ਕਲਾਂ ਵਾਲਾ, ਇੱਕ ਬਾਬਾ ਫਤਿਹ ਸਿੰਘ ਕਬੱਡੀ ਕਲੱਬ ਘੁੱਗਸ਼ੋਰ ਦੀ ਟੀਮ ਪੰਜਾਬ ਭਰ ਦੇ ਵਿੱਚ ਖਿਲਾਉਂਦਾ ਸੁੱਖਾ ਘੁੱਗਸ਼ੋਰੀਆ। ਲਓ ਸਾਹਮਣੇ ਗੱਲਾਂ ਵੱਡੇ ਪੱਧਰ ਤੇ ਆ। ਲਓ ਵੀਹ ਅਕਤੂਬਰ ਹੋ ਗਈ ਘੁੱਗਸ਼ੋਰ ਦੇ ਕਬੱਡੀ ਕੱਪ ਦੀ। ਇਧਰ ਨੰਬਰ ਜਾਫੀ ਦਾ ਹੋ ਗਿਆ। ਆਓ ਨੰਬਰ ਮੇਰੇ ਵੀਰੋ, ਯੁਵਾ ਬ੍ਰਦਰ ਕੈਲੀਫੋਰਨੀਆ ਦੀ ਟੀਮ, ਗੁਰਜੀਵ ਨੰਨਣ ਮੋਗਮ ਗੜੀਆ ਅਮਰੀਕਾ ਵਾਲਾ, ਟੋਨੀ ਨੰਨਣ ਮੋਗਮ ਗੜੀਆ ਹੋਣਾਂ ਦੀ ਟੀਮ ਆ, ਹੈਪੀ ਨਜਰ ਬਿੰਦਰ ਲਾਲੀ ਔਰ ਨਰਪਾਲ ਕਾਲਕਟ। ਐਨ ਗੱਲਾਂ ਵੱਡੇ ਪੱਧਰ ਤੇ ਹੁੰਦੀਆਂ। ਮਾਣੀ ਦਾ ਭਰਮਾ ਜੁੱਸਾ ਗੱਭਰੂ ਦਾ, ਉਹ ਮੇਰੇ ਵੀਰੋ ਖੀਰਾ ਵਾਲੀਏ ਗੱਗੀ ਦਾ ਵੀ ਭਰਮਾ ਜੁੱਸਾ। ਐਨ ਗੱਲਾਂ ਨੰਨੀ ਗੋਪਾਲਪੁਰੀਏ ਦਾ ਵੀ ਭਰਮਾ ਜੁੱਸਾ ਕਬੱਡੀ 'ਚ। ਆਹ ਮੁੰਡਾ ਪਰਸਰਾਮਪੁਰੀਆ ਮਾਣੀ ਖੇਡ ਦੇ ਮੈਦਾਨ 'ਚ ਕਬੱਡੀ ਪਾਉਂਦਾ ਹੋਇਆ ਸ਼ੇਰੂ ਸਾਬੀ। ਆਓ ਦੇਖਾਂਗੇ। ਲਓ ਇਧਰਲੀ ਸਾਈਡ ਦੋ ਨੰਬਰ ਤੋਂ ਕੋਸ਼ਿਸ਼, ਪਰ ਨੰਬਰ ਮੇਰੇ ਵੀਰੋ ਮਾਣੀ ਦਾ ਹੋ ਗਿਆ। ਆਓ ਨਾ ਮਾਣੀ ਪਰਸਰਾਮਪੁਰੀਆ, ਨੰਬਰ ਯੁਵਾ ਬ੍ਰਦਰ ਕੈਲੀਫੋਰਨੀਆ ਦੀ ਟੀਮ ਲਈ ਜੋੜਦਾ ਹੋਇਆ। ਬਈ ਜਲਦ ਅਗਲੇ ਮੈਚ ਦੀਆਂ ਦੋਨੇ ਟੀਮਾਂ ਜਿਹੜੀਆਂ ਗਰਾਊਂਡ 'ਚ ਐਂਟਰ ਹੋਣ।
ਬਾਬਾ ਸੱਦੋਆਣਾ ਜੀ ਕਬੱਡੀ ਕਲੱਬ ਚੌੜੇ, ਦੂਸਰੀ ਸਾਈਡ ਟੀਮ ਹੋਊਗੀ ਵਾਹਿਗੁਰੂ ਕਬੱਡੀ ਕਲੱਬ ਰਾਜਾ ਰਾਮ ਸਾਹਿਬ। ਦੋਵਾਂ ਟੀਮਾਂ ਦੇ ਕੋਚ ਸਾਹਿਬਾਨਾਂ ਨੂੰ ਬੇਨਤੀ ਹੈ ਵੀ ਆਪੋ ਆਪਣੀਆਂ ਟੀਮਾਂ ਨੂੰ ਲੈ ਆਓ ਗਰਾਊਂਡ ਦੇ ਵਿੱਚ। ਕੀ ਸਕੋਰ ਹੋਣਗੇ? ਔਰ ਮੈਂ ਬੇਨਤੀ ਕਰੂੰਗਾ ਕੱਲ੍ਹ ਦੇ ਕਬੱਡੀ ਕੱਪ ਦੇ ਲਈ ਆਪ ਸਭ ਨੂੰ ਪਹੁੰਚਣ ਲਈ ਬਹੁਤ ਵੱਡੇ ਸੰਘਰਸ਼ ਅੱਠ ਇੰਟਰਨੈਸ਼ਨਲ ਕਬੱਡੀ ਕਲੱਬਾਂ ਦੇ ਕੱਲ੍ਹ ਨੂੰ ਵੀ ਭੇੜ ਇਸੇ ਖੇਡ ਸਟੇਡੀਅਮ ਦੇ ਵਿੱਚ ਹੋਣਗੇ।
ਲੈ ਬਈ ਮਨਜੀਤ ਬੋਲੇ, ਕੱਲ੍ਹ ਗੁਰਵਿੰਦਰ ਘਾਂਗੇ ਵਾਲਾ ਵੀ ਪਹੁੰਚ ਰਿਹਾ।
ਸੰਗਤ ਦਾ ਹੜ੍ਹ
ਐਨ ਖੀਰਾ ਵਾਲੀਏ ਬੁਲਟ ਦੇ ਚਰਚੇ ਹੋਣੇ ਆ ਕੱਲ੍ਹ ਨੂੰ, ਜਿਹੜੇ ਦੁਨੀਆ ਦੇ ਸਟਾਰ। ਇਹ ਮਾਝੇ ਦੀ ਕਰੀਮ ਪਹੁੰਚਣੀ ਆ।
ਉਧਰ ਸਕੋਰ ਨੇ ਯੂਵਾ ਸਿਟੀ ਕਬੱਡੀ ਕਲੱਬ ਕੈਲੀਫੋਰਨੀਆ ਦੀ ਟੀਮ ਜਿਹੜੀ ਹੈ ਚੌਦਾਂ ਪੁਆਇੰਟ ਨੇ ਤੇ ਮਹਾਵੀਰ ਕਬੱਡੀ ਕਲੱਬ ਸ਼ਿਕਾਰ ਮੱਛੀਆਂ ਦੇ ਸਾਢੇ ਸੋਲਾਂ ਪੁਆਇੰਟ ਨੇ। ਹਾਫ ਸਮੇਂ ਤੱਕ ਦੀ ਖੇਡ ਖੇਡੀ ਜਾ ਚੁੱਕੀ ਹੈ। ਮੈਂ ਬੇਨਤੀ ਕਰੂੰਗਾ ਅਗਲੇ ਮੈਚ ਦੇ ਲਈ ਵਾਹਿਗੁਰੂ ਕਬੱਡੀ ਕਲੱਬ ਰਾਜਾ ਰਾਮ ਸਾਹਿਬ ਤੇ ਦੂਸਰੀ ਸਾਈਡ ਬਾਬਾ ਸੱਧੋਆਣਾ ਜੀ ਕਬੱਡੀ ਕਲੱਬ ਚੌੜਿਆਂ ਨੂੰ ਦੋਵੇਂ ਟੀਮਾਂ ਗਰਾਊਂਡ ਦੇ ਵਿੱਚ ਰਿਪੋਰਟ ਕਰ ਜਾਣ।